ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਦੋਸਤੋ? ਸਾਨੂੰ ਉਮੀਦ ਹੈ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅਸੀਂ ਅੱਜ ਫਿਰ ਹਾਜ਼ਰ ਹੋਏ ਹਾਂ Sant singh Maskeen ji ਦੀ ਬੜੀ ਹੀ ਪਿਆਰੀ ਕਥਾ ਲੈ ਕੇ। ਕਥਾ ਦਾ ਟਾਈਟਲ ਹੈ, ਅਗਰ ਕੋਈ ਪਰਮਾਤਮਾ ਨੂੰ ਮਿਲਣ ਦੇ ਵਿੱਚ ਕੋਈ ਰੁਕਾਵਟ ਹੈ ਤੇ ਉਹ ਮਾਇਆ ਹੈ। ਦੋਸਤੋ, ਪਹਿਲਾਂ ਚੱਲ ਕੇ ਆਪਾਂ ਕਥਾ ਸੁਣਦੇ ਹਾਂ, ਫਿਰ ਕਰਦੇ ਹਾਂ ਇਸ ਦੇ ਵਿਚਾਰ।
ਨਾ ਹੋ ਸਕੀ। ਖੈਰ, ਤਾਂ ਮੈਂ ਅਰਜ਼ ਕਰ ਰਿਹਾ ਸੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਨਮੋ ਜੰਤਰ ਜੰਤਰੰ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰ। ਹਰ ਮਨੁੱਖ ਦਾ ਆਪਣਾ ਇਸ਼ਟ ਹੁੰਦਾ ਹੈ। ਇਸ਼ਟ ਦੇ ਰਾਹੀਂ ਉਹ ਖੁਦਾ ਤੱਕ ਪਹੁੰਚਦਾ ਹੈ, ਇਸ਼ਟ ਦੇ ਰਾਹੀਂ ਉਹ ਭਗਵਾਨ ਤੱਕ ਪਹੁੰਚਦਾ ਹੈ। ਫਿਰ ਮੈਂ ਦੁਹਰਾ ਦਿਆਂ, ਅਹਿਲੇ ਇਸਲਾਮ ਦਾ ਇਸ਼ਟ ਹੈ ਮੁਹੰਮਦ ਸਾਹਿਬ। ਸਮੂਹ ਈਸਾਈ ਜਗਤ ਦੇ ਇਸ਼ਟ ਨੇ ਹਜ਼ਰਤ ਈਸਾ। ਸਮੂਹ ਪਾਰਸੀ ਜਗਤ ਦਾ ਇਸ਼ਟ ਹੈ ਜਰਦਰਸਤ। ਔਰ ਸਾਰੇ ਯਹੂਦੀਆਂ ਦਾ ਇਸ਼ਟ ਹੈ ਹਜ਼ਰਤ ਮੂਸਾ। ਹਿੰਦੂ ਚੂੰਕਿ ਧਾਰਮਿਕ ਤੌਰ ਤੇ ਬਹੁਤ ਵੰਡੇ ਹੋਏ ਨੇ, ਤੋ ਕਿਸੇ ਦਾ ਇਸ਼ਟ ਰਾਮ ਹੈ, ਕਿਸੇ ਦਾ ਕ੍ਰਿਸ਼ਨ ਹੈ, ਕਿਸੇ ਦਾ ਮਹਾਦੇਵ ਹੈ, ਕਿਸੇ ਦਾ ਵਿਸ਼ਨੂੰ ਹੈ, ਕਿਸੇ ਦੀ ਕਾਲੀ ਦੇਵੀ ਹੈ, ਕਿਸੇ ਦੀ ਵੈਸ਼ਨੋ ਦੇਵੀ ਹੈ। ਗਰਜ਼ ਕੇ ਬਹੁਤ ਸਾਰੇ ਇਹਨਾਂ ਦੇ ਇਸ਼ਟ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇੱਕ ਇਸ਼ਟ ਨਹੀਂ ਹੈ। ਕਵੀ ਤੁਲਸੀ ਜਦ ਮਥੁਰਾ ਦੇ ਚ ਆਏ ਨਾ, ਭਗਤ ਸਨ ਬੜੇ ਵੱਡੇ, ਜਗ੍ਹਾ ਜਗ੍ਹਾ ਕਥਾ ਕਰਦੇ ਸਨ ਆਪਣੇ ਜ਼ਮਾਨੇ 'ਚ। ਉਸ ਗ੍ਰੰਥ ਦੀ ਕਥਾ ਕਰਦੇ ਨੇ ਸਨ ਜਿਸ ਨੂੰ ਉਹਨਾਂ ਨੇ ਖੁਦ ਲਿਖਿਆ ਸੀ, ਰਾਮਾਇਣ। ਇਹ ਉਹਨਾਂ ਦਾ ਲਿਖਿਆ ਹੋਇਆ ਹੈ। ਰਾਮ ਦਾ ਅਗਰ ਬਹੁਤ ਵੱਡਾ ਪ੍ਰਚਾਰ ਹੋਇਆ ਭਾਰਤ ਦੇ ਤੇ ਤੁਲਸੀ ਦੇ ਰਾਹੀਂ ਹੋਇਆ। ਜਗ੍ਹਾ ਜਗ੍ਹਾ ਉਸਨੇ ਆਪਣੀ ਰਚੀ ਹੋਈ, ਆਪਣੀ ਲਿਖੀ ਹੋਈ ਰਾਮਾਇਣ ਦੀ ਕਥਾ ਕੀਤੀ, ਲੋਕਾਂ ਦੇ ਹਿਰਦਿਆਂ ਨੂੰ ਰਾਮ ਨਾਲ ਜੋੜਿਆ। ਉਹ ਜਦ ਮਥੁਰਾ ਦੇ ਚ ਆਇਆ ਤਾਂ ਮਥੁਰਾ ਦੇ ਸਾਰੇ ਮੰਦਰ ਕ੍ਰਿਸ਼ਨ ਦੇ ਨੇ ਇਤਿਹਾਸਕ, ਰਾਮ ਦੇ ਮੰਦਰ ਨਹੀਂ ਨੇ। ਦਵਾਰਕਾਧੀਸ਼ ਮੰਦਰ ਦੇ ਵਿੱਚ ਉਸਨੇ ਕਥਾ ਕਰਨੀ ਸੀ ਤੇ ਮੰਦਰ ਵਿੱਚ ਮੂਰਤੀ ਸ੍ਰੀ ਕ੍ਰਿਸ਼ਨ ਦੀ, ਮੁਰਲੀ ਹੱਥ 'ਚ ਨੱਚ ਰਿਹਾ, ਨਾਲ ਰਾਧਾ। ਤੁਲਸੀ ਆਏ ਨੇ, ਮੱਥਾ ਨਹੀਂ ਟੇਕਿਆ। ਪੁਜਾਰੀ ਨੇ ਇਤਰਾਜ਼ ਕੀਤਾ, ਜਗ੍ਹਾ ਜਗ੍ਹਾ ਕਥਾ ਕਰਦੇ ਹੋ, ਸਾਰੇ ਭਾਰਤ ਦਾ ਭਰਮਣ ਕਰਦੇ ਹੋ, ਬਹੁਤ ਵੱਡੇ ਗਿਆਨੀ ਕਹਿਲਾਉਂਦੇ ਹੋ, ਭਗਤ ਕਹਿਲਾਉਂਦੇ ਹੋ, ਤੇ ਹੰਕਾਰ ਇਤਨਾ ਹੋ ਗਿਆ ਤੁਸੀਂ ਸਿਰ ਨਹੀਂ ਝੁਕਾਇਆ, ਮੱਥਾ ਨਹੀਂ ਟੇਕਿਆ।
ਪਤਾ ਉੱਥੇ ਤੁਲਸੀ ਨੇ ਕੀ ਕਿਹਾ, ਕਿਉਂਕਿ ਕਵੀ ਤੇ ਸਨ। ਕਹਿੰਦੇ ਨੇ, ਕੈਸੀ ਸੁੰਦਰ ਛਬ ਬਨੇ ਭਲੇ ਬਿਰਾਜੇ ਨਾਥ, ਪਰ ਤੁਲਸੀ ਮਸਤਕ ਤਉ ਨਿਵੇਂ ਜੋ ਧਨੁਸ਼ ਬਾਨ ਹੋਏ ਹਾਥ। ਮੈਂ ਉਹਦੇ ਅੱਗੋਂ ਝੁਕ ਸਕਦਾ ਜਿਹਦੇ ਕੋਲ ਧਨੁਸ਼ ਬਾਨ ਹੈ, ਇਹਦੇ ਕੋਲ ਤੇ ਮੁਰਲੀ ਹੈ। ਮੈਂ ਮੁਰਲੀ ਧਰ ਦਾ ਪੁਜਾਰੀ ਨਹੀਂ ਹਾਂ, ਮੈਂ ਧਨੁਸ਼ਧਾਰੀ ਦਾ ਪੁਜਾਰੀ ਹਾਂ। ਮੈਂ ਕ੍ਰਿਸ਼ਨ ਦਾ ਪੁਜਾਰੀ ਨਹੀਂ ਹਾਂ, ਮੈਂ ਰਾਮ ਦਾ ਪੁਜਾਰੀ ਹਾਂ। ਮੇਰਾ ਇਸ਼ਟ ਕ੍ਰਿਸ਼ਨ ਨਹੀਂ ਹੈ, ਮੇਰਾ ਇਸ਼ਟ ਰਾਮ ਹੈ। ਇੰਨਾ ਵੱਡਾ ਭਗਤ, ਇਤਨਾ ਵੱਡਾ ਗਿਆਨੀ ਵੀ ਐਸਾ ਕਹਿੰਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗਾਥਾ ਨਾਮਕ ਬਾਣੀ ਵਿੱਚ ਦੱਸਿਆ ਹੈ, ਅਗਰ ਕੋਈ ਪਰਮਾਤਮਾ ਤੱਕ ਨਹੀਂ ਪਹੁੰਚ ਸਕਿਆ ਤਾਂ ਰੁਕਾਵਟ ਮਾਇਆ ਹੈ, ਦੀਵਾਰ ਮਾਇਆ ਹੈ, ਜਿਸ ਨੇ ਮਨੁੱਖ ਨੂੰ ਪਰਮਾਤਮਾ ਤੱਕ ਨਹੀਂ ਪਹੁੰਚਣ ਦਿੱਤਾ। ਤਾਂ ਫਿਰ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਪੁੱਛੀਏ, ਮਹਾਰਾਜ ਮਾਇਆ ਕੀ ਆਉਂਦੀ ਹੈ? ਬੜੇ ਧਿਆਨ ਨਾਲ ਸੁਣਨਾ ਇਹਨਾਂ ਪੰਕਤੀਆਂ ਨੂੰ। ਮਾਇਆ ਚਿੱਤ ਭਰਮੇ, ਮਨੁੱਖ ਦੇ ਮਨ ਨੂੰ ਮਾਇਆ ਐਸਾ ਭਰਮਾ ਕੇ ਰੱਖ ਦਿੰਦੀ ਏ, ਪਰਮਾਤਮਾ ਤੱਕ ਨਹੀਂ ਪਹੁੰਚ ਸਕਦਾ। ਪਰ ਮਹਾਰਾਜ ਦੱਸੋ ਤੇ ਸਹੀ ਮਾਇਆ ਦਾ ਰੂਪ। ਮਾਇਆ ਚਿੱਤ ਭਰਮੇਨ ਇਸ਼ਟ ਮਿਤਰੇਖ ਬਾਂਧਵੇ। ਪਹਿਲੇ ਮਾਇਆ ਦਾ ਰੂਪ ਦੱਸਿਆ ਇਸ਼ਟ। ਅਗਰ ਮਨੁੱਖ ਰਾਮ ਤੱਕ ਹੀ ਰੁਕ ਗਿਆ, ਭਗਵਾਨ ਤੱਕ ਨਹੀਂ ਪਹੁੰਚਿਆ, ਤਾਂ ਰਾਮ ਮਾਇਆ ਬਣ ਗਿਆ। ਇਹ ਵੀ ਮੈਂ ਅਰਜ਼ ਕਰ ਰਿਹਾ। ਅਗਰ ਮਨੁੱਖ ਵਿਸ਼ਨੂੰ ਤੱਕ ਰੁਕ ਗਿਆ ਤੇ ਪ੍ਰਭੂ ਨਾਲ ਨਹੀਂ ਜੁੜਿਆ ਤਾਂ ਵਿਸ਼ਨੂੰ ਮਾਇਆ ਬਣ ਗਏ। ਪੰਕਤੀਆਂ ਫਿਰ ਸਰਵਨ ਕਰੋ। ਮਾਇਆ ਚਿੱਤ ਭਰਮੇ ਇਸ਼ਟ ਮਿਤਰੇਖ ਬਾਂਧਵੇ। ਅਗਰ ਮਨੁੱਖ ਮੁਹੰਮਦ ਤੱਕ ਰੁਕ ਗਿਆ, ਖੁਦਾ ਤੱਕ ਨਹੀਂ ਪਹੁੰਚਿਆ, ਤਾਂ ਮੁਹੰਮਦ ਵੀ ਉਸ ਵਾਸਤੇ ਮਾਇਆ ਬਣ ਗਿਆ। ਅਗਰ ਇਹ ਇਸ ਹਜ਼ਰਤ ਈਸਾ ਨਾਲ ਤੇ ਪਿਆਰ ਪਾ ਬੈਠਾ ਹੈ, ਉੱਥੇ ਰੁਕ ਗਿਆ ਹੈ, ਪ੍ਰਭੂ ਤੱਕ ਨਹੀਂ ਪਹੁੰਚਿਆ, ਤਾਂ ਹਜ਼ਰਤ ਈਸਾ ਮਾਇਆ। ਬੜੀ ਹਿੰਮਤ ਦੀ ਗੱਲ ਗੁਰੂ ਅਰਜਨ ਦੇਵ ਜੀ ਮਹਾਰਾਜ ਕਰਦੇ ਨੇ। ਇਸ ਵਾਸਤੇ ਸਾਨੂੰ ਸ਼ਬਦ ਨਾਲ ਜੋੜਿਆ ਗਿਆ। ਕਿਹੜੇ ਸ਼ਬਦ ਨਾਲ ਜੋੜਿਆ ਗਿਆ? ਜੋ ਪਰਮਾਤਮਾ ਤੋਂ ਆਇਆ ਹੈ। ਪਰਮਾਤਮਾ ਨਾਲ ਜੁੜ ਸਕਦੇ ਹਾਂ ਅਸੀਂ ਪਰਮਾਤਮਾ ਦੇ ਬੋਲ ਕਰਕੇ, ਕਿਸੇ ਹੋਰ ਬੋਲ ਕਰਕੇ ਨਹੀਂ। ਤੋ ਪੁੱਛ ਲਓ ਗੁਰੂ ਨਾਨਕ ਨੂੰ, ਇਹ ਤੁਹਾਡੇ ਬੋਲ ਨੇ? ਕਹਿੰਦੇ ਨਹੀਂ, ਇਹ ਤੇ ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇਲਾਰੋ।
ਇਹ ਤੇ ਜੈਸੇ ਖਸਮ ਤੋਂ ਬੋਲ ਆਏ ਨੇ, ਮੈਂ ਕਹਿ ਦਿੱਤੇ ਨੇ। ਹਉ ਆਪੋਂ ਬੋਲ ਨਾ ਜਾਣਦਾ, ਹਉ ਕਿਹਾ ਸਭ ਹੁਕਮਾਉ ਜੀਉ। ਮੈਂ ਇਸ ਤਰ੍ਹਾਂ ਦੇ ਬੋਲ ਬੋਲਣਾ ਜਾਣਦਾ ਹੀ ਨਹੀਂ, ਜੋ ਪ੍ਰਭੂ ਦਾ ਹੁਕਮ ਆਇਆ ਕਹਿ ਦਿੱਤਾ। ਇਹੀ ਕੁਛ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹਿ। ਜੋ ਕੁਛ ਮੈਨੂੰ ਪ੍ਰਭੂ ਨੇ ਕਿਹਾ ਮੈਂ ਕਹਿ ਦਿੱਤਾ ਹੈ ਜਗਤ ਨੂੰ, ਮੇਰੇ ਆਪਣੇ ਬੋਲ ਨਹੀਂ। ਕਿਉਂ? ਐਸੇ ਪੁਰਸ਼ਾਂ ਦਾ, ਮਹਾਪੁਰਸ਼ਾਂ ਦਾ ਮਨ ਆਪਣਾ ਚੁੱਪ ਕਰ ਜਾਂਦਾ ਹੈ, ਉਹਨਾਂ ਦੀ ਆਤਮਾ ਬੋਲਦੀ, ਆਤਮਾ ਦੇ ਬੋਲ ਪਰਮਾਤਮਾ ਦੇ ਬੋਲ ਨੇ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ।
ਦੋਸਤੋ, ਇਹ ਸੀ ਅੱਜ ਦੀ ਵੀਡੀਓ Sant singh Maskeen ji ਦੀ, ਜਿਸ ਵਿੱਚ ਉਹ ਦੱਸ ਰਹੇ ਹਨ ਕਿ ਅਗਰ ਕੋਈ ਬੰਦਾ ਪਰਮਾਤਮਾ ਤੱਕ ਨਹੀਂ ਪਹੁੰਚ ਪਾਇਆ ਤੇ ਰੁਕਾਵਟ ਮਾਇਆ ਹੈ। ਮਾਇਆ ਕੀ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਿੱਛੇ ਨੇ ਪੁੱਛਿਆ ਸੀਗਾ ਕਿ ਮਾਇਆ ਦਾ ਕੀ ਰੂਪ ਹੈ, ਤੇ ਉਹਨਾਂ ਨੇ ਦੱਸਿਆ ਸੀਗਾ ਅਗਰ ਕੋਈ ਆਪਣੇ ਇਸ਼ਟ ਨੂੰ ਹੀ ਰੱਬ ਮੰਨ ਬੈਠਿਆ ਤੇ ਇਸ਼ਟ ਉਹਦੇ ਵਾਸਤੇ ਮਾਇਆ ਬਣ ਗਿਆ ਹੈ। ਜਿੱਦਾਂ ਹਿੰਦੂ ਜਗਤ ਦੇ ਵਿੱਚ ਕੋਈ ਬੰਦਾ ਵਿਸ਼ਨੂੰ ਜੀ ਨੂੰ ਮੰਨ ਮੰਨ ਰਿਹਾ, ਉਹ ਉੱਥੋਂ ਤੱਕ ਹੀ ਰੁਕ ਗਿਆ, ਉਸ ਤੋਂ ਅੱਗੇ ਨਹੀਂ ਵਧਿਆ, ਪਰਮਾਤਮਾ ਤੱਕ ਨਹੀਂ ਪਹੁੰਚਿਆ ਤੇ ਵਿਸ਼ਨੂੰ ਜੀ ਮਾਇਆ ਬਣ ਗਏ। ਔਰ ਮੁਸਲਿਮ ਜਗਤ ਵਿੱਚ ਅਗਰ ਕੋਈ ਮੁਹੰਮਦ ਸਾਹਿਬ ਤੱਕ ਹੀ ਰੁਕ ਗਿਆ, ਖੁਦਾ ਤੱਕ ਨਹੀਂ ਪਹੁੰਚ ਪਾਇਆ ਤੇ ਮੁਹੰਮਦ ਸਾਹਿਬ ਹੀ ਮਾਇਆ ਬਣ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਬਾਣੀ ਦੇ ਵਿੱਚ ਦੱਸਦੇ ਹਨ ਦੋਸਤੋ, ਜੋ ਹਮਕੋ ਪਰਮੇਸ਼ਰ ਉਚਰ ਹੈ ਉਹ ਸਭ ਨਰਕ ਕੁੰਡ ਮੇ ਪਰ ਹੈ। ਦੋਸਤੋ, ਪਰਮਾਤਮਾ ਨੂੰ ਤੇ ਕਿਸੇ ਨੇ ਦੇਖਿਆ ਨਹੀਂ, ਪਰਮਾਤਮਾ ਨੂੰ ਖਾਲੀ ਅਸੀਂ ਮਹਿਸੂਸ ਕਰ ਸਕਦੇ ਹਾਂ, ਨਾ ਦੇਖ ਸਕਦੇ ਹਾਂ ਨਾ ਸੁਣ ਸਕਦੇ ਹਾਂ, ਖਾਲੀ ਮਹਿਸੂਸ ਹੋ ਸਕਦਾ ਦੋਸਤੋ, ਉਹ ਹਰ ਇੱਕ ਜੀਅ ਦੇ ਵਿੱਚ ਵਸਦਾ ਹੈ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਆਪ ਜੀ ਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਰਾਹੀਂ ਸਾਡੇ ਨਾਲ ਸਾਂਝੇ ਜ਼ਰੂਰ ਕਰਨਾ। ਅਗਰ ਆਪ ਜੀ ਨੂੰ ਸਾਡੀ ਵੀਡੀਓ ਅੱਛੀ ਲੱਗੀ ਹੋਵੇ ਤੇ ਸਾਡੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਦੋਸਤੋ, ਮਿਲਦੇ ਹਾਂ ਹੋਰ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।